ਫਿਰ ਪਹਿਲੀ ਗੱਡੀ ਕਿਹੜੀ ਸੀ ਤੁਹਾਡੀ ਜਦੋਂ ਤੁਸੀਂ ਗਾਇਕੀ ਦੇ ਵਿੱਚ ਜਾਂਦੇ ਆਉਂਦੇ, ਕਿ ਪਹਿਲਾਂ ਸਫ਼ਰ ਬੱਸਾਂ ਤੇ ਹੁੰਦਾ ਸੀ?
ਨਾ, ਟੈਕਸੀ।
ਹਾਂ,
ਉਦੋਂ ਪਹਿਲਾਂ ਵੀਹ ਪੱਚੀ ਰੁਪਈਏ ਟੈਕਸੀ ਦਿਹਾੜੀ ਦੇ ਲੈਂਦੀ ਸੀ।
ਠੀਕ ਹੈ।
ਤੇਲ ਉਦੋਂ ਡੂਢ ਰੁਪਈਏ ਲੀਟਰ ਹੁੰਦਾ ਸੀਗਾ, ਦੋ ਜਾਂ ਢਾਈ ਰੁਪਈਏ ਲੀਟਰ ਹੁੰਦਾ ਸੀਗਾ।
ਹੂੰ
ਹੂੰ।
ਸਾਨੂੰ ਚਾਲੀ ਪੰਤਾਲੀ ਰੁਪਈਏ, ਚਾਲੀ ਕੁ ਰੁਪਈਏ 'ਚ ਗੱਡੀ ਮਿਲ ਜਾਂਦੀ ਹੁੰਦੀ ਸੀਗੀ, ਪੰਤਾਲੀ ਹੋਣਗੇ ਵੱਧ ਤੋਂ ਵੱਧ।
ਜੀ।
ਠੀਕ ਹੈ।
ਹਾਂਜੀ, ਤਿੰਨ ਕੁ ਸੌ ਰੁਪਈਆ ਅਸੀਂ ਲੈਂਦੇ ਸੀਗੇ। ਹਾਂਜੀ, ਬਾਕੀ ਦੇ ਅਸੀਂ ਸਟੇਜ ਸੈਕਟਰੀ ਹੁੰਦਾ ਸੀਗਾ, ਹਾਰਮੋਨੀਅਮ ਵਾਲਾ ਹੁੰਦਾ ਸੀਗਾ, ਢੋਲਕ ਵਾਲਾ ਹੁੰਦਾ ਸੀਗਾ, ਤਬਲੇ ਵਾਲਾ ਹੁੰਦਾ ਸੀਗਾ, ਕੜੇ ਵਾਲਾ ਹੁੰਦਾ ਸੀਗਾ,
ਹਾਂ,
ਹੂੰ।
ਪੰਜ ਛੇ ਬੰਦੇ ਹੁੰਦੇ ਸੀਗੇ। ਹਾਂਜੀ, ਪੈਸੇ ਵੰਡ ਕੇ ਸਾਨੂੰ ਪੰਜਾਹ ਪੰਜਾਹ ਸੱਠ ਸੱਠ ਰੁਪਈਏ ਬਚ ਜਾਂਦੇ ਸੀਗੇ। ਮੌਜਾਂ ਸੀ।
ਫਿਰ ਗੱਡੀ ਲਈ ਕਿਹੜੀ ਪਹਿਲੀ?
ਪਹਿਲਾਂ ਪਹਿਲੀ ਗੱਡੀ ਇੱਕ ਮੈਟਾਡੋਰ ਹੁੰਦੀ ਸੀਗੀ।
ਜੀ।
ਹਾਂ, ਮੈਟਾਡੋਰ।
ਹਾਂਜੀ, ਪਹਿਲੀ ਗੱਡੀ ਅਸੀਂ ਉਹ ਲਈ, ਉਹ ਉਦੋਂ ਆਈ ਸੀ ਬਵੰਜਾ ਹਜ਼ਾਰ ਦੀ, ਕਿਸ਼ਤਾਂ 'ਤੇ ਲੈ ਲਈ,
ਠੀਕ ਹੈ। ਕਿਸ਼ਤਾਂ ਤੇ ਲੈ ਲਈ। ਉਹ ਉਹ ਚੱਲਦੀ ਰਹੀ।
ਉਹ ਚੱਲਦੀ ਰਹੀ।
ਕਿੰਨਾ ਸਮਾਂ ਚੱਲੀ ਫਿਰ ਉਹ ਜੀ?
ਉਹ ਮੇਰਾ ਖਿਆਲ ਹੈ ਸਾਢੇ ਅੱਠ ਸਾਲ ਚੱਲੀ। ਫਿਰ ਇੱਕ ਡਰਾਈਵਰ ਸਾਹਿਬ ਸਾਡੇ ਕੋਲ ਐਸੇ ਆਏ ਜਿਹਨਾਂ ਨੇ ਤੇਲ ਪਾਣੀ ਚੈੱਕ ਨਹੀਂ ਕੀਤਾ, ਇੰਜਣ ਸੀਜ਼ ਹੋ ਗਿਆ।
ਹੂੰ।
ਹਾਂਜੀ, ਅਤੇ ਜਦੋਂ ਮੈਂ ਮਿਸਤਰੀ ਕੋਲ ਗਿਆ, ਉਹ ਕਹਿੰਦੀ ਰੁਪਈਏ ਲੱਗਣਗੇ ਬਾਈ ਹਜ਼ਾਰ।
ਹੂੰ।
ਮੈਂ ਕਿਹਾ ਤੂੰ ਗੱਡੀ ਰੱਖ ਲੈ। ਮੈਂ ਚਲੋ ਗਰੇਵਾਲ ਸਾਹਿਬ, ਜ਼ਿੰਦਗੀ 'ਚ ਅਜੀਬ ਅਜੀਬ ਗੱਲਾਂ ਹੋਈਆਂ ਨੇ।
ਫਿਰ ਬਦਲਤੀ, ਫਿਰ ਕਿਹੜੀ ਲਿਆਂਦੀ ਸੀ?
ਫਿਰ ਲਿਆਂਦੀ ਜੀ ਅੰਬੈਸਡਰ।
ਅੰਬੈਸਡਰ।
ਅੱਛਾ,
ਅੰਬੈਸਡਰ ਫਿਰ ਸਾਰੇ ਜਾਣੇ ਆ ਜਾਂਦੇ ਸੀ, ਤੁਸੀਂ ਨਾਲ ਤੁਹਾਡੇ ਸਾਥੀ ਹੁੰਦੇ ਸੀ?
ਸਾਰੇ ਜਣੇ ਦੀ ਗੱਲ ਸੁਣ ਲਓ। ਇੱਕ ਵਾਰੀ ਅਸੀਂ ਬਾਰਾਂ ਬੰਦੇ ਬੈਠੇ, ਟ੍ਰੈਫਿਕ ਵਾਲੇ ਨੇ ਰੋਕ ਲਿਆ ਗੱਡੀ 'ਚ।
ਗੱਡੀ 'ਚ?
ਉਹ ਚ ਬਾਰਾਂ ਵਹਿ ਗਏ, ਬੈਠ ਕਿਵੇਂ ਗਏ ਜੀ ਬਾਰਾਂ?
ਬਾਰਾਂ। ਹੁਣ ਗੱਡੀ ਨਹੀਂ ਨਹੀਂ ਤੁਹਾਨੂੰ ਬੈਠ ਕੇ ਦਿਖਾ। ਯਾਰ ਮਰਦਾ ਕੀ ਨਹੀਂ ਕਰਦਾ। ਉਹ ਸਾਨੂੰ ਰੋਕ ਲਿਆ ਥਾਣੇਦਾਰ ਸਾਹਿਬ ਨੇ, ਰੁਕ ਗਏ ਅਸੀਂ ਹੌਲੀ ਹੌਲੀ। ਮੈਂ ਕਿਹਾ ਮਿਲ ਲੈਂਦੇ ਹਾਂ ਯਾਰ ਆਪ ਜਾ ਕੇ। ਉਹ ਕਹਿੰਦਾ ਸਾਹਿਬ ਖੜੇ ਨੇ, ਈਟੀਓ ਸਾਹਿਬ ਖੜੇ ਸੀਗੇ। ਮੈਂ ਉਤਰ ਗਿਆ, ਹੂੰ ਉਤਰ ਗਿਆ। ਉਹ ਬੰਦੇ ਗਿਣ ਕੇ ਉਹਨੇ ਨਾ ਛੇਤੀ ਕੇ ਉਹ ਵੀ ਆ ਗਿਆ। ਕਹਿੰਦਾ ਸਰ ਇਹਨਾਂ ਦਾ ਚਲਾਨ ਕਰਨਾ। ਮੈਂ ਕਿਹਾ ਜੀ ਮੈਂ ਆਰਟਿਸਟ ਹਾਂ, muhammadsadiq ਮੇਰਾ ਨਾਮ। ਉਦੋਂ ਲੋਕੀ ਘੱਟ ਜਾਣਦੇ ਸੀ
ਜੀ।
ਹੂੰ।
muhammadsadiq ਮੇਰਾ ਨਾਮ। ਉਹ ਕਹਿੰਦਾ ਸਾਹਿਬ ਇਹਨਾਂ ਦਾ ਚਲਾਨ ਕਰਨਾ, ਇਹ ਬਾਰਾਂ ਬੰਦੇ ਬੈਠੇ ਨੇ। ਈਟੀਓ ਸਾਹਿਬ ਹੈਂ ਬਾਰਾਂ ਬੰਦੇ ਬੈਠੇ ਨੇ? ਕਹਿੰਦੀ ਹਾਂ, ਬੈਠ ਕੇ ਦਿਖਾਓ ਬਈ। ਅਸੀਂ ਜਿਵੇਂ ਜਿਵੇਂ ਉਹ ਜਿਵੇਂ ਉਹ ਜਿਵੇਂ ਬੈਠ ਗਏ। ਈਟੀਓ ਸਾਹਿਬ ਥਾਣੇਦਾਰ ਨੂੰ ਕਹਿੰਦੇ ਯਾਰ ਇਹ ਤਾਂ ਪਹਿਲਾਂ ਹੀ ਬਹੁਤ ਦੁਖੀ ਨੇ, ਜਾਣਦੇ ਇਹਨਾਂ ਨੂੰ।
ਡੱਗੀ 'ਚ ਮਤਲਬ ਢੋਲਕੀ ਵਗੈਰਾ ਉਹ ਸਾਰਾ ਡੱਗੀ 'ਚ ਹੁੰਦਾ ਹੈ ਨਾ?
ਮਾਂ ਉਹ ਸਾਡੇ ਕੋਲ ਸਮਾਨ ਬਹੁਤਾ ਨਹੀਂ ਸੀ ਹੁੰਦਾ, ਅੱਜ ਵਾਲਾ ਸਮਾਨ ਨਹੀਂ ਸੀਗਾ।
ਜੀ।
ਇੱਕ ਹਾਰਮੋਨੀਅਮ ਜਿਹੜਾ ਐਡਾ ਕੁ ਹੁੰਦਾ, ਇੱਕ ਢੋਲਕ ਜਿਹੜੀ ਐਡੀ ਕੁ ਹੁੰਦੀ ਹੈ, ਇੱਕ ਤਬਲਾ, ਤਿੰਨ ਚੀਜ਼ਾਂ ਹੁੰਦੀਆਂ ਸੀ।
ਜੀ। ਹੂੰ।
ਉਹ ਇੱਕ ਗੱਲ ਹੈ, ਪਹਿਲਾਂ ਵਾਲੇ ਗਾਇਕਾਂ ਦੀ ਲਾਈਫ ਜ਼ਿਆਦਾ ਸੰਘਰਸ਼ੀ ਸੀ ਅ, ਕਲਾਕਾਰਾਂ ਦੀ, ਹੁਣ ਬਹੁਤ ਸਹੂਲਤਾਂ ਦਾ ਬਹੁਤ ਫਰਕ ਪੈ ਗਿਆ।
ਬਹੁਤ ਜ਼ਿਆਦਾ ਫਰਕ ਪਿਆ ਜੀ। ਅੱਜ ਤਾਂ ਤੁਸੀਂ ਸਟੇਜ ਦੇ ਉੱਤੇ ਸੂਈ ਗਿਰ ਜਾਵੇ, ਉਹਦੀ ਆਵਾਜ਼ ਆ ਜਾਂਦੀ ਹੈ। ਅਸੀਂ ਗਾ ਗਾ ਕੇ ਆਪਣੇ ਗਲੇ ਖਰਾਬ ਕੀਤੇ ਪਏ ਨੇ, ਜ਼ੋਰ ਲਾ ਲਾ ਕੇ, ਇੱਕ ਦੇ ਜ਼ੋਰ ਨਾਲ ਗਾਉਣਾ। ਸਾਡੇ ਮੂਹਰੇ ਜਿਹੜਾ ਮਾਈਕ ਲੱਗਿਆ ਹੁੰਦਾ ਸੀ ਨਾ, ਉਹ ਜਿਹੜੀ ਚੂਹੇ ਵੇਚਣ ਵਾਲੀ ਦਵਾਈ ਹੁੰਦੀ ਹੈ, ਉਹ ਮਾਈਕ ਹੁੰਦਾ ਸੀਗਾ, ਹੈ ਜੀ, ਜਿਹਦੇ ਵਿੱਚ ਗਾਉਂਦਾ ਰਫੀ ਸੀਗਾ, ਹੈ ਜੀ, ਆਵਾਜ਼ ਮੁਕੇਸ਼ ਜੀ ਦੀ ਹੁੰਦੀ। ਅਸੀਂ ਅਜੇ ਕੰਮ ਸਾਰੇ
ਫਿਰ ਦਿਨ ਦੇ ਕਿ- ਕਿੰਨੇ ਕੁ ਅਖਾੜੇ ਲਏ ਰਹੇ ਜੀ ਵੱਧ ਤੋਂ ਵੱਧ ਤੁਹਾਡੇ ਇੱਕ ਦਿਨ ਦੇ?
ਇੱਕ ਦਿਨ ਦੇ?
ਹਾਂਜੀ।
ਮੈਂ ਇੱਕ ਦਿਨ ਦੇ ਚਾਰ ਅਖਾੜੇ ਵੀ ਕੀਤੇ ਨੇ।
ਚਾਰ ਅਖਾੜੇ।
ਚਾਰ। ਜਿਹੜੇ ਰਣਜੀਤ ਦੇ ਫਾਦਰ ਸੀਗੇ ਨਾ ਉਹ ਜਦੋਂ ਉਹਨਾਂ ਨੇ ਦੇਖਿਆ ਵੀ ਕੰਮ ਮਿਲ ਰਿਹਾ, ਅਸੀਂ ਪੈਸੇ ਤਾਂ ਨਹੀਂ ਵਧਾਏ ਪਰ ਸਟ੍ਰਿਕਟ ਹੋ ਗਏ, ਇੰਨੇ ਸਟ੍ਰਿਕਟ ਹੋ ਗਏ, ਜੇ ਕਿਸੇ ਨੇ ਕਹਿਣਾ ਜੀ ਸਾਡੇ ਆ ਜਾਓ,
ਜੀ, ਜੀ। ਜੀ।
ਦੇਖਿਆ ਵੀ ਟਾਈਮ ਨਹੀਂ ਜੀ ਹੈ ਜੀ, ਕੋਈ ਟਾਈਮ ਤਾਂ ਦੇ ਦਿਓ, ਕਿੰਨੇ ਵਜੇ ਚਾਹੁੰਦੇ ਹੋ ਤੁਸੀਂ? ਐਂ ਕਰੋ, ਸਾਨੂੰ ਬਾਰਾਂ ਵਜੇ ਤੱਕ ਦਾ ਟਾਈਮ ਦੇ ਦਿਓ।
ਜੀ।
ਸਾਨੂੰ ਵੀ ਪਤਾ ਲੱਗਿਆ ਸੀ ਕਿ ਵੀ ਬਰਾਤ ਤਾਂ ਨੌ ਦਸ ਵਜੇ ਜਾਂਦੀ ਹੈ, ਆਨੰਦ ਕਾਰਜ ਹੋਣਗੇ, ਇਹ ਬਾਰਾਂ ਵਜੇ ਕਿਵੇਂ ਲੈ ਰਹੇ ਨੇ?
ਹੂੰ।
ਫਿਰ ਗਿਆਨੀ ਜੀ ਲਿਖਵਾ ਲੈਂਦੇ ਸੀਗੇ ਵੀ ਅਸੀਂ ਤੁਹਾਡੇ ਕੋਲ ਨੌ ਵਜੇ ਪਹੁੰਚ ਜਾਵਾਂਗੇ।
ਜੀ।
ਹੂੰ ਜੇ ਤੁਸੀਂ ਦਸ ਵਜੇ ਸ਼ੁਰੂ ਕਰਾਉਂਦੇ ਹੋ ਤਾਂ ਅਸੀਂ ਦੋ ਘੰਟੇ ਲਾਉਣੇ ਨੇ, ਸਾਡਾ ਟਾਈਮ। ਜੇ ਦਸ ਵਜੇ ਤੋਂ ਬਾਅਦ ਟਾਈਮ ਮਿਲ ਜਾ ਰਿਹਾ, ਫਿਰ ਤੁਹਾਡਾ, ਸਾਡਾ ਨਹੀਂ ਹੈ।
ਹੂੰ।
ਅਸੀਂ ਵੀਹ ਵੀਹ ਮਿੰਟ ਦੇ ਪੈਸੇ ਲਏ ਨੇ।
ਵੀਹ ਮਿੰਟ ਗਾ ਕੇ।
ਅੱਛਾ ਜੀ।
ਆਪ ਤਾਂ ਕਹਿੰਦੇ ਸੀਗੇ ਵੀ ਅਸੀਂ ਤਾਂ ਸਵੇਰ ਦੇ ਆਏ ਬੈਠੇ ਹਾਂ ਭਾਈ, ਤੁਸੀਂ ਨਹੀਂ ਲਵਾਇਆ। ਅਗਲੇ ਫਿਰ ਇਸ ਕਰਕੇ ਵੀ ਲਵਾ ਲੈਂਦੇ ਸੀਗੇ ਵੀ ਲੋਕੀ ਗਾਲਾਂ ਨਾ ਕੱਢਣ ਤਾਂ ਮੁਕਾਏ ਹੀ ਨਹੀਂ ਹੈਗੇ,
ਹੂੰ।
ਹੂੰ।
ਕਿਉਂ ਇਕੱਠ ਹੋ ਜਾਂਦਾ ਸੀ ਨਾ। ਇਹ ਵੀ ਉਹ ਯਾਰ ਨੰਗ ਨੇ, ਇਹਨਾਂ ਨੇ ਕਿੱਥੇ ਬੁਲਾਉਣਾ। ਪਿੰਡਾਂ 'ਚ ਇਹ ਬੜੀ ਗੱਲ ਚੱਲਦੀ ਹੈ ਨਾ,
ਇਹ ਬੜੀ ਗੱਲ ਚੱਲਦੀ ਆ।
ਹਾਂ।
ਹੂੰ
ਹੂੰ।
ਯਾਰ ਨੰਗ ਨੇ, ਮਲੰਗ ਬੰਦੇ ਨੇ, ਇਹਨਾਂ ਨੇ ਉਹਨਾਂ ਨੂੰ ਕੀ ਬੁਲਾਉਣਾ। ਉਹਨਾਂ ਦੇ ਦਿਮਾਗ ਸੀਗਾ ਵੀ ਬਹੁਤ ਵਧੀਆ ਨੇ, ਪੈਸੇ ਪਤਾ ਨਹੀਂ ਕਿੰਨੇ ਕੁ ਲੈਂਦੇ ਨੇ।
ਅਖਾੜਾ ਲਵਾਉਂਦੇ ਉਹ ਤਾਂ ਵੱਡੇ ਲੋਕ ਹੀ ਸੀ ਉਦੋਂ।
ਹਾਂ, ਵੱਡੇ ਲੋਕ, ਮਤਲਬ ਪਿੰਡ ਦੇ ਵਿੱਚ ਦੋ ਚਾਰ ਘਰ ਹੋਣਗੇ ਜਿਹੜੇ ਲਵਾ ਲੈਂਦੇ ਸੀਗੇ, ਨਹੀਂ ਤਾਂ ਨਹੀਂ।
ਹੂੰ। ਹੂੰ। ਉਹ ਤਾਂ ਅਖਾੜਾ ਦੇਖਣਾ ਚਾਅ ਬਹੁਤ ਹੁੰਦਾ ਸੀ ਮਤਲਬ ਹਨਾ?
ਚਾਅ ਇਸ ਕਰਕੇ ਹੁੰਦਾ ਸੀ, ਮੈਂ ਪਹਿਲਾਂ ਦੱਸਿਆ ਹਾਂਜੀ ਵੀ ਮਨੋਰੰਜਨ ਦਾ ਸਾਧਨ ਹੀ ਕੋਈ ਨਹੀਂ ਸੀਗਾ।
ਜੀ। ਹੂੰ।
ਨੇੜੇ ਤੇੜੇ ਥੀਏਟਰ ਕੋਈ ਨਹੀਂ, ਸਿਨੇਮਾ ਕੋਈ ਨਹੀਂ, ਟੀਵੀ ਉਦੋਂ ਹੁੰਦਾ ਹੀ ਨਹੀਂ ਸੀਗਾ, ਰੇਡੀਓ ਵੀ ਆਮ ਲੋਕਾਂ ਦੇ ਘਰ ਨਹੀਂ ਸੀ। ਮੈਂ ਦੱਸਿਆ ਨਾ, ਰਿੰਡ ਪ੍ਰਧਾਨ ਸੀਗੇ।
ਹੂੰ।
ਰਿੰਡ ਪ੍ਰਧਾਨ ਸੀ ਚੱਲ।